ਸੋਢੀ ਸਾਹਿਬ, ਪਹਿਲਾਂ ਤਾਂ ਵਧਾਈਆਂ ਤੋਂ ਸਾਰਿਆਂ ਨੂੰ ਜਿਹੜਾ ਇੱਕ ਅਲਟਰਾ ਆ ਰਿਹਾ ਨਵਾਂ 4 ਵੀਲ ਡਰਾਈਵ।
ਹਾਂਜੀ, ਇੱਕ ਮਹਿੰਦਰਾ ਟਰੈਕ ਕੰਪਨੀ ਵੱਲੋਂ ਆਪਣਾ MS ਆ ਰਿਹਾ ਹੈਗਾ ਜੀ, ਅਲਟਰਾ TRACTOR ਹੈ 605, 4 ਵੀਲ ਡਰਾਈਵ ਹੈਗਾ ਤੇ ਨਵਾਂ ਹੀ ਕੰਪਨੀ ਨੇ ਲਾਂਚ ਕੀਤਾ ਇਹ।
ਹਾਂ,
ਤੇ
ਜਿਹੜੇ ਮਤਲਬ ਕਹਿੰਦੇ ਤੇ ਨਾ ਵੀ ਅਸਲ 'ਚ ਜਿਹੜਾ ARJUN ਵੈਲੀ ਨਾਂ ਚੁਣਿਆ ਤਾਂ ਉਹ ਤਾਂ ਉਸੀ ਤੋਂ ਬਣਿਆ ਤਾਂ ਦੇਖੋ ਕਿ ਨਹੀਂ, ਹਨਾ?
ਹਾਂਜੀ, ਬਿਲਕੁਲ ਜੀ, ਬਿਲਕੁਲ
ਜਿਵੇਂ ਮਤਲਬ ਨੋਵੋ ਨੂਵੋ ਤਾਂ ਬਾਅਦ ਚ ਆਇਆ, ਜਾਣੀ ਜਿਹੜਾ ARJUN ਵੈਲੀ ਜਾਣਿਆ ਜਾਂਦਾ ਤਾਂ ਉਸੀ ਨੂੰ ਜਾਣਿਆ ਜਾਂਦਾ ਤਾਂ। ਇਹ ਬਹੁਤ ਟਾਈਮ ਦੀ ਰਿਕੁਆਇਰਮੈਂਟ ਦੀ ਵੀ ਸੀ ਬੰਦਿਆਂ ਦੀ।
ਬਿਲਕੁਲ ਜੀ। ਇਹ ਮਤਲਬ ਕਸਟਮਰਾਂ ਦੀ ਬਹੁਤ ਡਿਮਾਂਡ ਸੀ ਵੀ ਇਹ ਜਿਹੜਾ 4 ਵੀਲ ਆਉਣਾ ਚਾਹੀਦਾ ਤੇ ਇਹਦੇ ਵਿੱਚ ਹਾਈ ਲੋ ਮੀਡੀਅਮ ਦੇ ਵਿੱਚ ਵੀ ਆਉਣਾ ਚਾਹੀਦਾ TRACTOR, ਤੇ ਕੰਪਨੀ ਨੇ ਉਹ ਡਿਮਾਂਡ ਆਪਣੀ ਜਿਹੜੀ ਪੂਰੀ ਕੀਤੀ ਹੈ।
ਹਾਂ, ਉਹ ਡਿਮਾਂਡ ਪੂਰੀ ਕੀਤੀ ਹੈ ਤੇ ਅਸੀਂ ਜਲਦੀ ਵੀਡੀਓ ਪਾਵਾਂਗੇ ਇਹਦੇ ਤੇ, ਹਨਾ?
ਹਾਂ ਬਿਲਕੁਲ ਜੀ, ਇਹ TRACTOR ਆਪਣਾ 10 ਤਰੀਕ ਦੇ ਨੇੜੇ ਆਪਣੇ ਕੋਲ ਪਹੁੰਚ ਜਾਊਗਾ।
ਬਾਕੀ ਅੱਜ ਵਧਾਈਆਂ ਤੇ ਵਧਾਈਆਂ ਕਰੀਆਂ ਪਈਆਂ।
ਹਾਂ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ, ਤੁਸੀਂ ਵੀ ਸਾਡੇ ਕੋਲ ਆਏ। ਤੇ ਅੱਜ ਸਰ ਅਸੀਂ ਆਪਣੇ ਰਿਕੁਆਇਰਮੈਂਟ ਅੱਜ ਵੀ 4 ਟਰੈਕਟਰਾਂ ਦੀ ਹੈ।
ਕਿੰਨੇ TRACTOR ਦੇ ਰਹੇ ਹੋ ਅੱਜ? ਅੱਜ ਦੀ
ਹਾਂਜੀ, ਬਾਕੀ ਅੱਜ 3 ਤਾਂ DELIVER ਕਰ ਰਹੇ ਹਾਂ ਪੱਕਾ।
ਕਿਹੜੇ ਕਿਹੜੇ TRACTOR ਅੱਜ ਦੇਣੇ ਆ ਜਿਹੜੇ?
ਇੱਕ ਆਪਾਂ 475 XP plus ਹੈ ਜੀ ਇੱਕ।
ਅੱਛਾ, ਆ ਆ ਗਿਆ ਇੱਕ ਤਾਂ 475।
ਹਾਂਜੀ ਹਾਂਜੀ, TRACTOR ਹੈ ਜੀ ਆਪਣਾ। ਤੇ ਹਾਂਜੀ, ਦੂਜਾ 585 ਯੂਵੋ TRACTOR 4 wheel drive.
ਅੱਛਾ, ਦੂਜਾ ਜਿਹੜਾ ਉਹ ਖੜਾ।
ਹਾਂਜੀ, ਉਹਦੇ ਵਿੱਚ ਤੇ ਇੱਕ ਆਪਾਂ ਦਵਾਂਗੇ ਅੱਜ ਅਲਟਰਾ TRACTOR.
ਹਾਂ, ਅੱਛਾ, ਇੱਕ ਜਿਹੜਾ ਉਹ ਉਧਰਲੀ ਸਾਈਡ ਉਹ ਹਲੇ ਤਿਆਰ ਹੋਈ ਜਾਂਦਾ ਹਨਾ।
ਹਾਂਜੀ ਹਾਂਜੀ ਹਾਂਜੀ, ਉਹ ਵੀ ਤਿਆਰ ਕਰ ਰਹੇ ਹਾਂ TRACTOR ਤੇ ਅੱਜ।
ਅੱਜ ਨਾ ਮੇਰਾ ਆਉਣ ਦਾ ਵੀ ਮਕਸਦ ਆ 475 ਨੂੰ ਲੈ ਕੇ ਆ।
ਠੀਕ ਹੈ ਜੀ।
ਪਹਿਲਾਂ ਤਾਂ ਮੇਰਾ ਇਹ ਵਹਿਮ ਦੂਰ ਕਰੋ ਵੀ ਇਹ ਜਿਹੜਾ 475 ਹੈ ਇਹ ਕਿੰਨੇ ਤਰ੍ਹਾਂ ਚ ਆਉਂਦਾ? ਬੜਾ ਚੱਕਰਾਂ ਚ ਪਾਇਆ ਹੋਇਆ, ਅਗਲਾ ਲੈਣ ਕੁਛ ਆਉਂਦਾ, ਮਿਲ ਉਹਨੂੰ ਕੁਛ ਜਾਂਦਾ। ਇਹਦੇ ਬਾਰੇ ਕਲੀਅਰ ਕਰੋ ਪਹਿਲਾਂ ਤਾਂ ਮੈਨੂੰ।
ਇਹ ਜਿਹੜਾ 475 ਹੈ ਜੀ, ਇਹ ਹੁਣ ਅੱਜ ਜਿਹੜਾ ਕੰਪਨੀ ਚੱਲ ਰਿਹਾ XP plus ਆਉਂਦਾ ਇਹ, ਮਤਲਬ ਜੀ ਇਹ ਐਕਸਟਰਾ ਪਾਵਰ TRACTOR ਹੈਗਾ, ਇਹਨੂੰ ਪਾਵਰ ਐਕਸਟਰਾ ਹੈਗੀ।
ਅੱਛਾ,
ਇਹ 44 HP ਦਾ TRACTOR ਹੈ ਇਹ ਇਸ ਟਾਈਮ।
ਜਿਹੜਾ ਇਹ TRACTOR ਹੈ।
ਹਾਂਜੀ ਹਾਂਜੀ, ਪਹਿਲਾਂ ਜਿਹੜੇ ਆਉਂਦੇ ਸੀ ਜਿਵੇਂ ਭੂਮੀ ਪੁੱਤਰ ਆਉਂਦੇ ਸੀ, ਉਹ ਪਹਿਲਾਂ 40 HP ਦੇ ਆਉਂਦੇ ਸੀ।
ਅੱਛਾ, ਭੂਮੀ ਪੁੱਤਰਾ ਤਾਂ ਹੁਣ ਇਹ ਵੀ ਹੈ,
ਨਹੀਂ, ਇਹ ਜਿਹੜਾ ਹੈਗਾ ਜਿਹਦੇ ਵਿੱਚ XP plus ਲਿਖਤਾ ਨਾ ਇਹ,
ਇੱਕ XP plus ਚ ਆ ਗਿਆ।
ਹਾਂ ਮਤਲਬ ਐਕਸਟਰਾ ਪਾਵਰ ਹੈ, ਇਹਦੀ 4 ਪਾਵਰ ਵੱਧ ਕੇ ਆਈ ਹੈ ਹੁਣ TRACTOR ਦੀ।
ਫਿਰ ਹੁਣ ਮੈਨੂੰ ਐਂ ਦੱਸੋ, ਉਹ ਜੂਵੋ ਖੜਾ ਆਪਣਾ, ਉਹਦੇ ਚ ਵੀ ਮਿਲੂਗਾ ਇਹ?
ਕਿਹਦੇ ਵਿੱਚ ਜੀ? ਨਾ, ਯੂਵੋ ਚ ਨਹੀਂ ਆਉਂਦਾ ਜੀ 475।
ਉਹਦੇ ਚ ਇੱਕ ਭੂਮੀ ਪੁੱਤਰਾ XP plus ਹੋ ਗਿਆ ਤੇ ਦੂਆ ਇੱਕ ਪਾਵਰ ਪਲੱਸ ਚ ਵੀ ਆਉਂਦਾ ਮੈਨੂੰ ਲੱਗਦਾ।
ਹਾਂਜੀ ਹਾਂ, ਉਹ ਆਉਂਦੇ ਆ ਬਟ ਆਪਣੇ ਕੋਲ ਇੱਥੇ ਨਹੀਂ ਆਉਂਦੇ ਹੈਗੇ, ਆਪਾਂ ਇਹੀ ਜ਼ਿਆਦਾ ਵੇਚਦੇ ਆ, ਇਹ XP plus ਜ਼ਿਆਦਾ ਵਿਕਦਾ ਇਹੀ ਵਾਲਾ।
ਅੱਛਾ ਅੱਛਾ, ਇਹੀ ਜ਼ਿਆਦਾ ਵੇਚਦੇ। ਜਿਵੇਂ 575, 585 ਇਹ ਸਾਰਿਆਂ ਚ ਮਿਲਦੇ ਆ, ਯੂਵੋ ਚ ਵੀ ਮਿਲਦੇ ਆ।
ਹਾਂਜੀ ਹਾਂਜੀ, XP 265 ਤੋਂ ਲੈ ਕੇ ਸਟਾਰਟ ਹੋ ਜਾਂਦੇ ਆ XP plus, 265 XP plus, 275, 475, 575 ਤੇ 585 XP plus.
ਅੱਛਾ, ਇਹ ਹੁਣ ਕਿੰਨੀ ਹਾਰਸ ਪਾਵਰ ਦਾ TRACTOR?
ਇਹ 44 HP ਦਾ ਜੀ।
ਇਹਦੀ 44।
ਇੱਕ ਹੋਰ ਹੈ ਜੀ, ਇਹਦੇ ਵਿੱਚ 6 ਸਾਲ ਦੀ ਇਹਦੀ ਇੰਜਣ ਦੀ ਵਾਰੰਟੀ ਦਿੱਤੀ ਹੈ ਕੰਪਨੀ ਨੇ।
ਇਹ TRACTOR ਦੀ ਇਹਦੀ ਆਪਾਂ ਬਾਕੀ ਗਾਰੰਟੀ ਵਾਰੰਟੀ ਦੀ ਗੱਲ ਕਰੀਏ, 6 ਸਾਲ ਦੀ ਮਿਲ ਗਈ ਇੰਜਣ ਦੀ ਵਾਰੰਟੀ।
ਹਾਂਜੀ ਹਾਂਜੀ ਹਾਂਜੀ, 6 ਸਾਲ ਦੀ ਇੰਜਣ ਦੀ ਵਾਰੰਟੀ ਹੈਗੀ ਹੈ। ਹਾਂਜੀ ਹਾਂਜੀ,
ਅੱਛਾ, ਇਹਦੀ ਸਰਵਿਸਾਂ ਸੁਰਵਿਸਾਂ ਦਾ ਚਾਰਟ
ਸਰਵਿਸ ਉਹੀ 100 ਘੰਟੇ ਦੇ ਕਰਦੇ ਹਾਂ ਜੀ ਪਹਿਲੀ।
ਮੈਨੂੰ ਹੁਣ ਐਂ ਵੀ ਦੱਸੋ, ਚਲੋ ਇਹ TRACTOR ਤੇ ਕੋਈ ਸਕੀਮ ਸਕੂਮ ਵਾਲਾ ਵੀ ਸਿਲਸਿਲਾ ਹੈਗਾ ਜਾਂ ਮਤਲਬ ਹਲੇ ਹੈ ਨਹੀਂ ਕੁਛ?
ਨਹੀਂ, ਹਲੇ ਸਕੀਮ ਤਾਂ ਫਿਲਹਾਲ ਕਿਸੇ ਵੀ TRACTOR ਤੇ ਨਹੀਂ ਹੈਗੀ।
ਸਬਸਿਡੀ ਜ਼ਰੂਰ ਆਉਂਦੀ ਹੈ ਕਦੇ ਕਦੇ?
585 ਤੇ ਚੱਲਦੀ ਸੀ ਜਿਹੜੀ ਦਸੰਬਰ ਦੇ ਵਿੱਚ ਬੰਦ ਹੋਈ ਹੈ।
ਅੱਛਾ, ਦਸੰਬਰ ਚ ਬੰਦ ਹੋ ਗਈ 85 ਯੂਵੋ ਤੇ।
ਹਾਂਜੀ, 85 ਯੂਵੋ ਤੇ।
ਅੱਛਾ, ਆਪਾਂ ਟਾਇਰ ਸਾਈਜ਼ ਦੀ ਗੱਲ ਕਰੀਏ ਹੁਣ ਕਿਹੜੇ?
ਹਾਂਜੀ ਹਾਂਜੀ, ਟਾਇਰ ਬਿਲਕੁਲ ਜੀ, ਇਹ ਦੇਖੋ ਮਤਲਬ ਗੁੱਡੀਅਰ ਦੇ, ਸੀਏਟ ਦੇ, ਅਪੋਲੋ ਦੇ ਟਾਇਰ ਜ਼ਿਆਦਾ ਆਉਂਦੇ ਨੇ।
ਠੀਕ ਹੈ, ਸਾਈਜ਼ ਸੂਜ ਦੀ ਗੱਲ ਕਰੀਏ ਆਪਾਂ ਇਹਨੂੰ।
13 6 28 ਦੇ ਆਉਂਦੇ ਨੇ ਜੀ ਇਹਨੂੰ।
ਅੱਛਾ, 13 6 28 ਦੇ ਟਾਇਰ ਆ ਗਏ।
ਹਾਂਜੀ, 13 6 28 ਦੇ ਨੇ।
ਤੇ
ਇਹਨੂੰ ਡਿਸਟ੍ਰੀਬਿਊਟਰ ਦੇਖੋ ਲੱਗਿਆ ਵਾ।
ਅੱਛਾ, ਡਿਸਟ੍ਰੀਬਿਊਟਰ ਵੀ ਆ ਗਿਆ
ਹਾਂਜੀ, ਡਬਲ ਡਬਲ ਡਿਸਟ੍ਰੀਬਿਊਟਰ ਲੱਗਿਆ ਇਹਨੂੰ।
ਇਹਨੂੰ।
ਹਾਂਜੀ, ਇਹ ਦੇਖੋ ਡਬਲ ਲੱਗਿਆ ਹੋਇਆ।
ਪਾਵਰ ਸਟੀਅਰਿੰਗ ਹੈ ਜਾਂ ਦੂਜਾ ਇਹ?
ਇਹ ਪਾਵਰ ਸਟੀਅਰਿੰਗ ਹੈ ਜੀ, ਤੇਲ ਵਾਲੀਆਂ ਬ੍ਰੇਕਾਂ।
ਓਕੇ, ਅੱਛਾ, ਪਾਵਰ ਸਟੀਅਰਿੰਗ ਕਰਤਾ। ਸੋਢੀ ਸਾਹਿਬ, ਕੁਝ ਕੁ ਫਰਕ ਪਾਇਆ ਪਹਿਲਾਂ ਵਾਲੇ 475 ਨਾਲੋਂ ਇਹਦੇ ਚ ਲੰਬਾਈ ਲੰਮੂਈ ਚ ਜਾਂ ਕੁਝ ਮਤਲਬ ਚਲਾਉਣ?
ਹਾਂਜੀ ਹਾਂਜੀ। ਨਹੀਂ ਦੇਖੋ ਹੈਗਾ, ਸਪੇਸ ਬਣਾਈ ਹੈ, ਸਪੇਸ ਦੇਖੋ ਜ਼ਿਆਦਾ ਪਹਿਲਾਂ ਨਾਲੋਂ।
ਅੱਛਾ,
ਹਾਂ, ਪਹਿਲਾਂ ਨਾਲੋਂ ਸਪੇਸ ਜ਼ਿਆਦਾ ਇਹਦੀ।
ਐਵਰੇਜ ਦੀ ਗੱਲ ਕਰੀਏ, ਮਾਈਲੇਜ
ਮਾਈਲੇਜ ਬਹੁਤ ਵਧੀਆ ਦੇ ਰਿਹਾ, 4 ਲੀਟਰ ਹੈਗਾ ਘੰਟੇ ਦਾ, 3.5 ਤੋਂ ਲੈ ਕੇ 4 ਦੇ ਵਿੱਚ।
15 ਦੀ ਮੋਟਰ ਚਲਾ ਦੂਗਾ?
ਆਰਾਮ ਨਾਲ ਜੀ, ਬਿਲਕੁਲ।
ਪੂਰੀ ਚਲਾਊਗਾ।
ਹਾਂਜੀ ਹਾਂਜੀ, 15।
ਕਿੰਨੀ ਕੈਟਾਗਰੀ ਦਾ ਕਹਿੰਦੇ ਤੁਸੀਂ ਇਹਨੂੰ?
ਇਹਨੂੰ 44 HP ਦਾ।
ਅੱਛਾ, 44 HP ਤੇ ਕੈਟਾਗਰੀ ਚ ਹੋ ਗਿਆ, 44।
ਹਾਂਜੀ, 44 ਹੈ ਜੀ, ਚੱਲੂਗਾ ਆਰਾਮ ਨਾਲ। ਹਾਂਜੀ,
575 ਆਪਣਾ ਕਿੰਨੇ ਦਾ ਚੱਲ ਜਾਂਦਾ?
ਉਹ 47 HP ਦਾ।
ਉਹ 47 ਦਾ।
ਪਹਿਲਾਂ 45 ਦਾ ਆਉਂਦਾ ਸੀ, ਜਿਹੜੇ ਹੁਣ ਨਵੇਂ XP ਆ ਰਹੇ ਆ ਉਹ 47 HP ਦਾ, ਉਹ 50 HP ਦਾ।
ਤੇ 585 ਉਹ 50 HP ਆ ਗਿਆ। ਤੇ ਜਿਹੜਾ ਉਹ ਪਰਾਂ 555 ਖੜਾ।
ਹਾਂਜੀ ਹਾਂਜੀ। ਉਹ ਕੈਟਾਗਰੀ 52 ਹੈਗੀ ਹੈ ਜੀ, ਉਹ ਵੀ 50 HP ਚ ਆਉਂਦਾ TRACTOR ਆਪਾਂ ਕੋਲ ਉਹ।
ਅੱਛਾ, ਹੁਣ ਆਪਾਂ 475 ਦੀ ਗੱਲ ਕਰ ਲਈਏ, ਇਹਦੀ ਆਪਾਂ ਨੂੰ ਮਤਲਬ ਜਿਹੜੀ ਕੀਮਤ ਕੂਮਤ ਹੈ ਜਿਹੜੀ 6 ਤੋਂ 7 ਦੇ ਵਿੱਚ ਵਿੱਚ, 6 ਤੋਂ 7 ਦੇ ਵਿੱਚ ਵਿੱਚ ਇਹਦੀ TRACTOR ਦੀ ਕੀਮਤ ਹੈ।
ਹਾਂਜੀ, 6 ਤੋਂ 7 ਦੇ ਵਿੱਚ। ਹਾਂਜੀ,
ਤੇ ਬਾਕੀ ਅੱਜ ਤਿੰਨ ਟਰੈਕਟਰਾਂ ਦੀ ਡਿਲੀਵਰੀ ਹੋ ਰਹੀ ਹੈ ਤੇ ਬੜਾ ਸੋਹਣਾ TRACTOR ਹੈ। ਬਾਕੀ ਇਹਦੀ ਆਵਾਜ਼ ਵੂਜ ਚੈੱਕ ਕਰਾਵਾਂਗੇ ਤੁਹਾਨੂੰ। ਮੱਥਾ ਮੁੱਥਾ ਟੇਕ ਲਿਆ ਸਾਰਾ, ਬਾਈਆਂ ਨੂੰ ਵਧਾਈਆਂ ਦੇਤੀਆਂ ਤੇ ਹਾਂ ਬੁਲਾਉਣਾ।
ਉਹਨਾਂ ਨੂੰ ਬੁਲਾਓ।
ਤੇ ਹੁਣ ਆਪਾਂ 555 ਦੀ ਆਪਾਂ ਤੁਹਾਨੂੰ ਮੋਟੀ ਮੋਟੀ ਜਾਣਕਾਰੀ ਦੇ ਦਈਏ। ਸੋਢੀ ਸਾਹਿਬ, ਜਿਹੜਾ ਹੁਣ ਨਵਾਂ ਅਲਟਰਾ ਆਊਗਾ 605 4 ਵੀਲ ਡਰਾਈਵ, ਆਪਾਂ ਕਹਿ ਦਿੰਦੇ ਵੀ ਕਰੀਪਰ ਗੇਅਰ 'ਚ ਆ ਜਾਂਦਾ, 4 speed ਕਹਿਤਾ ਆਪਾਂ ਨੇ, ਇਹ ਆਉਂਦਾ ਰਹੂਗਾ ਕਿ ਬੰਦ ਹੋਊਗਾ?
ਹਾਂਜੀ ਹਾਂਜੀ। ਕਿਹੜਾ ਜੀ? ਨਹੀਂ, ਫਿਲਹਾਲ ਤਾਂ ਚੱਲ ਰਹੇ ਆ ਸਾਰੇ, ਆਉਣਗੇ TRACTOR ਇਹ।
555 ਇਹ ਆਊਗਾ, ਇਹ ਆਉਂਦਾ ਹੀ ਰਹੂਗਾ।
ਹਾਂ, ਡਿਮਾਂਡ ਦੇ ਹਿਸਾਬ ਹੋਊਗਾ ਨਾ, ਜਿਵੇਂ ਲੱਗੂਗਾ ਕੰਪਨੀ ਨੂੰ ਵੀ TRACTOR ਸਾਡਾ 4 ਵੀਲ ਜ਼ਿਆਦਾ ਵਿਕ ਰਿਹਾ, ਇਹਦੀ ਡਿਮਾਂਡ ਘਟ ਗਈ, ਫਿਰ ਭਾਵੇਂ ਰੁਕ ਜਾਵੇ, ਨਹੀਂ ਫਿਲਹਾਲ ਚੱਲੂਗਾ ਇਹ।
ਹਾਂ, ਜਿਹਨੇ 555 ਲੈਣਾ ਉਹਨੂੰ ਮਿਲੂਗਾ।
ਮਿਲੂਗਾ ਜੀ, 555 ਮਿਲੂਗਾ ਜੀ ਆਰਾਮ ਨਾਲ।
ਠੀਕ ਹੈ, ਠੀਕ ਹੈ।
ਹਾਂਜੀ।
ਜਿਹੜਾ 605 ਨਵਾਂ ਆਉਣਾ ਉਹ CRD ਆਊਗਾ ਜਾਂ ਦੂਜਾ ਆਊਗਾ?
ਨਹੀਂ, ਉਹ CRD ਤੋਂ ਬਗੈਰ ਹੈ ਜੀ, CRD ਤੋਂ ਬਗੈਰ ਹੈ।
ਅੱਛਾ, ਠੀਕ ਹੈ। ਤੇ ਇੱਧਰ ਇੱਕ TRACTOR 85 ਖੜਾ, ਅੱਜ ਇਹਦੀ ਵੀ ਡਿਲੀਵਰੀ ਆਉਣੀ, ਇਸ ਤੋਂ ਬਾਅਦ ਇਹਦੀ ਡਿਲੀਵਰੀ ਹੋਣੀ ਹੈ। ਜਿਹੜਾ ਇਹ TRACTOR ਦਿੱਤਾ, ਇਹ ਸਕੀਮ 'ਚ ਦਿੱਤਾ ਜੀ ਇਹ 85?
ਕਿਹੜਾ ਜੀ? ਆਹ ਸਕੀਮ ਤਾਂ ਵੈਸੇ ਬੰਦ ਸੀ, ਆਪਣੇ ਵੱਲੋਂ ਅਸੀਂ ਦੇ ਰਹੇ ਹਾਂ ਸਕੀਮ।
ਅੱਛਾ, ਠੀਕ, ਜਾਣੀ ਡਿਸਕਾਊਂਟ ਦੇ ਰਹੇ ਹੋ ਹਲੇ ਵੀ।
ਹਾਂ, TRACTOR ਲੈਸ ਕਰਕੇ ਦੇਈ ਜਾ ਰਹੇ ਹਾਂ। ਹਾਂਜੀ, ਬਿਲਕੁਲ ਡਿਸਕਾਊਂਟ ਤੇ ਚੱਲ ਰਿਹਾ ਜੀ TRACTOR,
ਇਹ ਚੱਲ ਰਿਹਾ ਹਲੇ ਫਿਲਹਾਲ। ਹੁਣ ਜੇ ਕੋਈ ਫੋਨ ਕਰੂਗਾ ਤੁਹਾਨੂੰ ਡਿਸਕਾਊਂਟ ਦਵਾਂਗੇ ਫਿਰ ਉਹਨੂੰ?
ਦਵਾਂਗੇ ਜੀ।
ਅੱਛਾ, 85 ਖੜੇ ਆ ਆਪਣੇ ਕੋਲ, ਜੇ ਕੋਈ ਟੈਸਟ ਡਰਾਈਵ ਲੈਣੀ ਚਾਹੁੰਦਾ।
ਹਾਂਜੀ, 85 ਸਾਡੇ ਕੋਲ ਇਸ ਟਾਈਮ 5 TRACTOR ਖੜੇ ਆ ਜੀ, 3 ਸਾਡੇ ਬੁੱਕ ਆ, 2 ਸਾਡੇ ਕੋਲ ਐਕਸਟਰਾ ਖੜੇ ਨੇ।
ਹਾਂ, ਐਕਸਟਰਾ ਖੜੇ ਆ।
ਹਾਂਜੀ, ਮੈਂ ਕਿਹਾ ਮਹਾ ਧਮਾਕਾ ਜੀ।
ਅੱਜ ਨਹੀਂ ਮਾਂ ਧਮਾਕਾ ਕਰਤਾ। ਠੀਕ ਹੈ, ਸ਼ਾਮ ਤੱਕ ਅੱਜ ਪੂਰਾ ਰੌਣਕ ਮੇਲਾ ਚੱਲਣਾ ਹੈ ਨਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਇਹ ਕਿੰਨੀ ਕੁ ਪਾਵਰ ਦਾ ਆ ਜਾਂਦਾ TRACTOR ਇਹ?
ਇਹ ਵੀ ਪਾਵਰ ਆਪਣੀ ਇਹਦੀ 50 ਪਾਵਰ ਹੈ ਜੀ ਪੂਰੀ।
50 ਪਾਵਰ।
ਹਾਂਜੀ, ਇਹਦੀ ਬਹੁਤ ਵਧੀਆ, ਮਤਲਬ ਇਹਦੀ TRACTOR ਦੀ ਜਿਵੇਂ ਕਹਿ ਦਿੰਦੇ ਆ ਡੀਜ਼ਲ ਦੀ ਖਪਤ ਬੜੀ ਘੱਟ ਹੈਗੀ ਹੈ। ਅਸੀਂ ਆਪ ਇਹ TRACTOR ਚੈੱਕ ਕੀਤਾ, ਇਹ ਮਤਲਬ 7 ਫੁੱਟ ਦਾ ਸੁਪਰ ਸੀਡਰ ਇਹਦੇ ਵਿੱਚ ਆਰਾਮ ਨਾਲ ਚੱਲਦਾ ਤੇ 10-10 ਦੀ ਹੈਰੋਂ
ਹੂੰ ਹੂੰ ਆਰਾਮ ਨਾਲ ਵੀ 10-10 ਦੀਆਂ ਤਵੀਆਂ ਖਿੱਚੀ ਜਾਂਦਾ।
ਆਰਾਮ ਨਾਲ ਚੱਲਦੀਆਂ ਜੀ। ਤੇ ਬਾਕੀ 4.5 ਲੀਟਰ ਇਹਨੇ ਤੇਲ ਖਾਧਾ ਘੰਟੇ ਦਾ।
ਅੱਛਾ, 4.5 ਲੀਟਰ ਦੀ ਤੇਲ।
ਹਾਂਜੀ ਹਾਂਜੀ, ਮਤਲਬ ਬਹੁਤ ਵਧੀਆ ਪਰਫਾਰਮੈਂਸ ਹੈ।
ਠੀਕ ਹੈ,
ਅਸੀਂ ਪਹਿਲਾਂ TRACTOR ਘੱਟ ਵੇਚਦੇ ਸੀ ਇਹ 85, ਕਿਉਂਕਿ ਸਾਡੇ ਇੱਥੇ ਘੱਟ ਵਿਕਦਾ ਸੀ।
ਹਾਂ,
ਬਟ ਜਿੱਦਣ ਦਾ ਹੁਣ TRACTOR ਦੀ ਸਕੀਮ ਕੱਢੀ ਸੀ ਕੰਪਨੀ ਨੇ ਇਹ ਵੀ ਸਬਸਿਡੀ ਆ ਰਹੀ ਸੀ, ਤੇ ਉਸ ਤੋਂ ਬਾਅਦ ਫਿਰ TRACTOR ਦਾ ਸਾਡੇ ਕੋਲ ਸਾਨੂੰ ਮੰਗਾਉਣੇ ਹੀ ਪਏ, ਮਤਲਬ ਸਟਾਕ 'ਚ ਰੱਖਣੇ ਪੈਂਦੇ ਨੇ।
ਸਟਾਕ 'ਚ ਮੁੱਖ ਰੱਖਣੇ ਪੈਣੇ।
ਹਾਂਜੀ, ਇਹ 3 speed ਹੈ ਜੀ, ਹਾਈ ਲੋ ਮੀਡੀਅਮ।
ਇਹ 3 speed ਹੈ? ਹਾਂ, ਇਹ 3 speed ਹੈ। ਜਿਹੜਾ ਉਹ ਹੈ ਸਾਹਮਣੇ ਵਾਲਾ?
ਨਹੀਂ, ਇਹ ਤਾਂ ਪਹਿਲਾਂ ਹੀ ਦੂਜੇ ਹੀ ਆਉਂਦੇ ਨੇ ਜੀ।
ਇਹ ਲੋ ਹਾਈ 'ਚ ਹੈ?
ਹਾਂਜੀ, ਹਾਈ ਲੋ 'ਚ ਆਉਂਦੇ ਨੇ।
ਅੱਛਾ, ਇਹ ਹਾਈ ਲੋ ਦੇ ਵਿੱਚ ਹੀ ਆਉਣੇ ਆ ਤੇ ਉਹ ਹਾਈ ਲੋ ਦੇ ਵਿੱਚ ਹੀ ਆਉਣਾ।
ਹਾਂਜੀ, ਉਹ ਅਲਟਰਾ ਵੀ ਹਾਈ ਲੋ 'ਚ ਹੈ। ਹਾਂਜੀ
ਲੋ ਇੱਕ ਵਾਰ ਆਪਾਂ ਤੁਹਾਨੂੰ ਆਵਾਜ਼ ਸੁਣਾ ਦਈਏ। ਸੋਢੀ ਸਾਹਿਬ, ਲੋ ਫੜੋ ਮਾੜਾ ਜਿਹਾ ਕੈਮਰਾ ਤੇ ਆਪਾਂ ਤੁਹਾਨੂੰ ਇਹਦੀ ਆਵਾਜ਼ ਚੈੱਕ ਕਰਾਉਂਦੇ ਆ TRACTOR ਦੀ, ਕਿਵੇਂ ਆ ਰੈਲਾ ਰੂਲਾ, ਮੋੜ ਮੂੜ ਕਿਵੇਂ ਆ ਇਹਦਾ, ਹਨਾ, ਉਹ ਸਾਰਾ ਆਪਾਂ ਤੁਹਾਨੂੰ ਚੈੱਕ ਕਰਾਉਂਦੇ ਆ।
ਹਾਂਜੀ।
ਤੇ ਗੱਲ ਕਰੀਏ ਕੰਫਰਟ ਦੀ, ਇਹਦੇ ਤੇ ਪਹਿਲਾਂ ਨਾਲੋਂ ਫਰਕ ਬਹੁਤ ਪਾਤਾ।
ਸਪੇਸ ਹੈਗੀ ਹੈ ਜੀ ਬੈਠਣ ਨੂੰ ਵਧੀਆ।
ਹਾਂ, ਬਹੁਤ ਸੋਹਣਾ ਖੁੱਲਾ ਡੁੱਲਾ।
ਹਾਂਜੀ, ਖੁੱਲਾ TRACTOR ਹੈ।
ਅੱਛਾ, ਡਿਸਟ੍ਰੀਬਿਊਟਰ ਲੀਵਰ ਆ ਗਿਆ ਹਨਾ ਕੋਲੇ ਇਹਦਾ।
ਹਾਂਜੀ
ਹਾਂ, ਸਾਈਡ ਗੇਅਰ ਤਾਂ ਭੁਲੇਖਾ ਪਾਉਂਦਾ।
ਹਾਂਜੀ।
ਆਹ ਦੇਖੋ ਜਿਹੜਾ ਡਿਸਟ੍ਰੀਬਿਊਟਰ ਦਿੱਤਾ ਨਾ ਇੱਥੇ। ਤੇ ਐਵਰੇਜ ਦੀ ਤਾਂ ਵੈਸੇ ਗੱਲ ਕਰਨ ਦੀ ਕੋਈ ਲੋੜ ਨਹੀਂ ਹੈ ਹਨਾ ਫਿਲਹਾਲ।
ਨਹੀਂ, ਐਵਰੇਜ ਤਾਂ ਦੇਖੋ ਇਹ TRACTOR ਤਾਂ ਸਦਾ ਬਹਾਰ ਨੇ, ਇਹ ਤਾਂ ਪਹਿਲਾਂ ਚੱਲਦੇ ਹੀ ਆ ਰਹੇ ਨੇ।
ਹਾਂਜੀ ਹਾਂ ਬਿਲਕੁਲ। ਇਹਦਾ ਲੋ ਹਾਈ ਆ ਕਰਤਾ ਸਾਈਡ ਵਿੱਚ ਹਨਾ,
ਹਾਂਜੀ, ਇਹ ਤਾਂ ਪੀਟੀਓ ਵਾਲਾ ਜੀ।
ਇਹ ਪੀਟੀਓ ਆ ਗਈ ਲੋ ਹਾਈ।
ਹਾਂ, ਆਹ ਹਾਈ ਲੋ ਥੱਲੇ ਪੈਰਾਂ 'ਚ ਤੁਹਾਡੇ ਆਹ ਵਾਲਾ ਹੈਗਾ ਜੀ।
ਅੱਛਾ, ਪੈਰਾਂ 'ਚ ਆ ਗਿਆ। ਹਾਂ ਠੀਕ ਹੈ, ਠੀਕ ਹੈ, ਠੀਕ ਹੈ। ਤੇ ਆਪਾਂ ਹੁਣ ਇਹਦੀ ਆਵਾਜ਼ ਚੈੱਕ ਕਰਾਉਂਦੇ ਆ। ਆਵਾਜ਼ ਦੇਖਿਓ, ਸਾਊਂਡ ਸੁਣਿਓ, ਕਿੰਨਾ ਸੋਹਣਾ ਸਾਊਂਡ ਹੈ। ਤੇ ਇਹਦੀ ਲਿਫਟ, ਸੱਚ ਮੈਂ ਪੁੱਛਾਂ, ਲਿਫਟ ਕਪੈਸਿਟੀ ਕਰੀਏ?
ਇਹਦੀ 1800 ਕਿਲੋ ਦੀ ਹੈ।
1800 ਕਿਲੋ।
ਹਾਂਜੀ
ਅੱਛਾ, ਯੂਵੋ ਵਾਲੀ ਕਰਤੀ।
ਹਾਂਜੀ
ਤੇ ਹੁਣ ਆਪਾਂ ਸਾਊਂਡ ਚੈੱਕ ਕਰਿਓ TRACTOR ਦਾ। ਤੁਹਾਡੀ ਸਾਹਿਬ ਸੈਲਫ ਬਹੁਤ ਸੋਹਣੀ ਹੈ, ਕਾਰ ਵਾਲੀ ਉਹ ਫੀਲ ਹੈ ਜਮਾਂ ਹੀ ਹਨਾ। ਦੁਬਾਰ ਤੇ ਮੇਰਾ ਜੀ ਕਰ ਗਿਆ ਦੁਬਾਰ ਤੇ ਸੈਲਫ ਮਾਰ ਲੈਣ ਨੂੰ। ਧਿਆਨ ਮਾਰਿਓ ਫੇਰ ਇੱਕ ਵਾਰ। ਓਏ ਰੱਬਾ ਮੇਰੇ, ਸਟਾਰਟਿੰਗ ਹੈ ਬੜੀ ਪਿਆਰੀ ਹੈ TRACTOR ਦੀ, ਸਟਾਰਟਿੰਗ ਹੈ ਬਹੁਤ ਸੋਹਣੀ ਹੈ,
ਹਾਂਜੀ। ਬਹੁਤ ਸੋਹਣੀ, ਬਹੁਤ ਸੋਹਣੀ ਜੀ, ਆਵਾਜ਼ ਬਹੁਤ ਸੋਹਣੀ ਹੈ।
ਆਵਾਜ਼ ਬੜੀ ਸੋਹਣੀ ਹੈ TRACTOR ਦੀ। ਆਹ ਬਾਤ ਹੈ ਜੀ, ਦਾਣੇ ਗਿਰਦੇ ਆ, ਦਾਣੇ ਬਾਜ਼ ਇਹਦੀ, ਕੋਈ ਪੋਲਿਊਸ਼ਨ ਨਹੀਂ, ਕੋਈ ਧੂੰਆਂ ਨਹੀਂ ਹੈ ਨਾ। ਗੇਅਰ ਗੂਰ ਚ ਫਰਕ ਪਿਆ ਇਹਦੇ ਚ ਪਹਿਲਾਂ ਨਾਲੋਂ?
ਗੇਅਰ ਤਾਂ ਸੇਮ ਹੀ ਹੈ।
ਸੇਮ ਹੀ ਹੈ, ਜਾਣੀ ਉਹ ਥੋੜੀ ਜਿਹੀ ਮੈਨੂੰ ਸਮੂਥਨੈਸ ਜ਼ਿਆਦਾ ਲੱਗਦੀ ਹੈ ਹਨਾ, ਜਿਵੇਂ ਕੋਈ ਆਵਾਜ਼ ਨਹੀਂ ਹੈ ਕਿ ਫਾਲਤੂ ਕੋਈ ਐਕਸਟਰਾ, ਜਿਵੇਂ ਦੂਆ ਪਾ ਲਿਆ ਤੀਆ ਪਾ ਲਿਆ, ਨੇੜੇ ਜੇ ਕਰਤਾ ਮਤਲਬ ਹੱਥ ਦੇ ਵਿੱਚ ਹਨਾ।
ਹਾਂਜੀ, ਪਹਿਲਾਂ ਨਾਲੋਂ ਸਮੂਥ। ਹਾਂ,
ਕਿਆ ਬਾਤ ਹੈ ਜੀ, ਕਾਰਾਂ ਹੀ ਬਣਾਤੀਆਂ ਕਾਰਾਂ। ਤੁਹਾਨੂੰ ਤੋਰਾ ਚੈੱਕ ਕਰਾਉਣੇ ਆ ਇਹਦਾ, ਬ੍ਰੇਕਾਂ ਬਰੂਕਾਂ ਦੇਖੋ ਕਿੰਨੀਆਂ ਸ਼ਾਨਦਾਰ ਬ੍ਰੇਕਾਂ। ਬੈਕ ਨੂੰ ਵੀ ਤੋਰਾ ਬਹੁਤ ਆ ਲੋਚ ਇਹਦਾ। ਆ ਦੂਏ ਲੋਚ ਤੋਰਾ ਇਹਦਾ, ਦੂਏ ਚ।
ਤੋਰੇ ਦੀ ਗੱਲ ਕਰੀਏ ਉਹਦੇ ਬਰੋਬਰ ਆ 555 ਜਿੰਨਾ।
ਹਾਂਜੀ।
555 ਜਿੰਨਾ ਹੀ ਤੋਰਾ ਹੈ ਨਾ ਇਹਦਾ ਵੀ, ਉਨਾ ਹੀ ਤੋਰਾ ਹੈ।
ਹਾਂਜੀ, ਉਨਾ ਹੀ ਤੋਰਾ।
ਜਿਵੇਂ ਉਹ ਦੂਏ ਲੋਚ ਟਰਾਲੀ ਪੜਦੇ ਦੂਏ 'ਚ ਇਹ ਪੱਟਿਆ ਕਰੂਗਾ।
ਬਿਲਕੁਲ ਜੀ, ਬਿਲਕੁਲ।
ਬਾਕੀ ਜ਼ੋਰ ਇਹਦਾ ਜਲਵਾ ਦਿਖਾਵਾਂਗੇ ਬਈ, ਹੁਣ ਖੇਤ ਖਾਲੀ ਹੋ ਜਾਣਗੇ। ਤੇ ਵਧਾਈਆਂ ਸਾਰਿਆਂ ਨੂੰ ਜੀ ਇੱਕ ਵਾਰ। ਇਹ ਸਾਡੇ ਨਾਲ ਦੇ ਪਿੰਡੇ ਜਾ ਰਿਹਾ ਹੈ, ਬਰਾਸ ਪਿੰਡ, ਤੇ ਬਾਕੀ ਪੁੱਛਦੇ ਆ ਉਹਨਾਂ ਨੂੰ ਕਿਵੇਂ ਲੱਗਿਆ TRACTOR ਕਿਵੇਂ ਨਹੀਂ। ਪਹਿਲਾਂ ਤਾਂ ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਵੀ ਬਹੁਤ ਬਹੁਤ ਜੀ।
ਆ ਗਏ ਮਹਿੰਦਰਾ 'ਚ, ਬਹੁਤ ਔਖੇ ਜੁੜਿਆ ਤੁਸੀਂ ਹੈਂ।
ਹਾਂਜੀ ਹਾਂਜੀ ਹਾਂ। ਹਾਂਜੀ ਹਾਂਜੀ।
ਕਿਵੇਂ ਲੱਗਿਆ TRACTOR?
ਨਾ, ਬਹੁਤ ਵਧੀਆ ਲੱਗਿਆ ਆਪਾਂ ਨੂੰ, ਬਹੁਤ ਵਧੀਆ ਲੱਗਿਆ। ਆਪਾਂ ਨੇ ਲੈਣਾ ਹੀ ਆ ਤਾਂ ਆਪਣੇ ਕੋਲ ਬੜੇ TRACTOR ਸਾਰੇ ਹੈਗੇ ਆ।
ਵੀ 500 ਜਾਂ 475 ਲੈਣਾ।
ਹਾਂ, 475 ਹੀ ਲੈਣਾ।
ਤੁਹਾਨੂੰ ਡੀਜ਼ਲ ਡੂਜ਼ਲ ਦਾ ਕਿਵੇਂ ਲੱਗਦਾ?
ਬਹੁਤ ਵਧੀਆ TRACTOR, ਐਨ ਸਿਰਾ ਹੀ ਹੈ।
ਵਧੀਆ ਚੀਜ਼ ਹੈ।
ਹਾਂ, ਐਨ ਵਧੀਆ ਵਧੀਆ।
ਜੇ ਛੋਟੇ ਮੋਟੇ ਕੰਮ ਤੋਂ ਲੈ ਕੇ ਬੜਾ ਵੀ ਕਰ, ਮੈਂ ਕਹਿੰਦਾ ਪਾਵਰ ਵੀ ਵਧਾਤੀ ਪਹਿਲਾਂ ਨਾਲੋਂ।
ਹਾਂ, ਬੜੇ ਵੀ ਕਰੂਗਾ ਪੂਰੇ। ਹਾਂ, ਵਧਾਤੀ।
ਸਹੂਲਤ ਦੇਖ ਲਓ ਕਿੰਨੀ ਆ ਗਈ।
ਦੇਖ ਲੈ ਕਿੰਨਾ ਫਰਕ ਪਾਤਾ, ਪੰਪ ਦਾ ਦੱਸਿਆ ਉਹਨੇ ਮੈਨੂੰ ਸਾਰਾ ਕੁਝ ਮੁੰਡੇ ਨੇ।
ਹਾਂ, ਮੂਹਰੇ ਤੇ ਆ ਜਿਹੜਾ ਪਾਵਰ ਸਟੀਅਰਿੰਗ ਕਰਤਾ ਉਹਦੇ ਕਰਕੇ ਦੇ ਕੁਛ ਲੰਬਾਈ ਵਧਾਤੀ ਇਹਦੀ।
ਹਾਂ ਹਾਂ।
ਅੱਛਾ ਲਿਫਟ ਦੇਖ ਲਓ ਤੁਸੀਂ, ਇਹਦੀ ਲਿਫਟ ਪਹਿਲਾਂ ਨਾਲ ਤੇ ਜ਼ਿਆਦਾ ਕਰਤੀ ਸੈਂਸਿੰਗ ਇਹਦੀ, ਜਿਹੜੀ ਆ ਲਿਫਟ ਵਾਲੀ ਹੈ ਨਾ, ਇਹਨੂੰ ਲਿਫਟ ਜਿਹੜੀ ਉਹ ਉਹਨੂੰ ਯੂਵੋ ਸੀਰੀਜ਼ ਨੂੰ ਆਉਂਦੀ ਹੈ, ਹਾਂ ਉਹ ਹੀ ਜ਼ਿਆਦਾ ਕਰਤੀ।
ਹੂੰ। ਹਾਂ, ਜੂਗੋ ਨੂੰ ਆਉਂਦੀ ਕਹਿੰਦਾ, ਹਾਂ ਠੀਕ ਆ ਉਹ।
ਇੱਕ ਤਾਂ ਸਮੂਥ ਹੋ ਗਈ ਇਹ, ਕੰਟਰੋਲ ਬਹੁਤ ਜਲਦੀ ਕਰੂਗਾ ਇਹ।
ਹੂੰ।
ਕੰਟਰੋਲ ਤਾਂ ਪਹਿਲਾਂ ਹੀ ਮਹਿੰਦਰਾ ਦਾ ਬਹੁਤ ਜ਼ਿਆਦਾ ਸਮਾਰਟ ਤਾਂ ਇਹਦਾ ਹੋਰ ਵੀ ਜ਼ਿਆਦਾ ਹੋ ਗਿਆ, ਤੇ ਕਪੈਸਿਟੀ ਵੀ ਇਹਦੀ ਵੱਧ ਗਈ ਹੁਣ।
ਹਾਂ, ਬਾਕੀ ਟਰਾਲੀ ਵਾਲਾ ਤੇਰੇ ਸਾਹਮਣੇ ਸਿਸਟਮ ਲਾਤਾ ਨਾਲੇ ਦੇਖ।
ਤੁਹਾਡੇ ਸਾਹਿਬ PTO ਕਿੰਨੀ ਹੈ ਇਹਦੀ?
39 HP, 39।
39 40, ਜਿਹੜੀ ਚਲਾਈ ਜਾਊ 15 ਦੀ ਮੋਟਰ ਤੱਕ ਹਨਾ।
ਹਾਂ, ਆਰਾਮ ਗੱਲ ਨਾ, ਸਾਡੇ ਤਾਂ 20 ਦੀ ਵੀ ਚਲਾ ਦਿੰਦਾ ਯਾਰ, 265 20 ਦੀ ਚਲਾਉਂਦਾ ਤਾਂ, ਚਲਾਉਂਦਾ ਤਾਂ ਪਹਿਲਾਂ ਆ ਤਾਂ ਚਲਾਊਗਾ ਆਰਾਮ ਗੱਲ।
ਅੱਛਾ 265 ਇਹ ਤਾਂ ਫਿਰ ਹੋਰ ਵੀ ਆਰਾਮ ਨਾਲ ਚਲਾਊਗਾ।
ਹਾਂ, ਇਹ ਤਾਂ ਬੜਾ ਇਹਦੇ ਨਾਲੋਂ।
ਹਾਂ ਇਹ ਤਾਂ ਹੈ। ਬਾਕੀ ਹੁਣ ਚੱਲੇ ਫਿਰ ਲੈ ਕੇ, ਹੁਣ ਪਹਿਲਾਂ ਮੱਥਾ ਟੇਕਣਾ ਹੋਣਾ।
ਹਾਂ ਜੀ ਹਾਂ।
ਠੀਕ ਹੈ।
ਹਾਂ, ਫਤਿਹਗੜ੍ਹ ਸਾਹਿਬ।
ਇਹ ਫਿਰ ਚਲਾ ਚਲੂ ਕੇ ਕਦ ਦਿਖਾਉਣਾ ਇਹ?
ਵਾ ਹੁਣ ਖੇਤ ਵਿਹਲੇ ਹੋ ਜਾਣਾ, ਬਿੱਲ ਬੁੱਲਾ ਕਰ ਲਿਆ।
ਖੇਤ ਕਰੋ ਵਿਹਲਾ ਫਿਰ ਹੁਣ। ਹੁਣ ਕਣਕ 'ਚ, ਅਸਲ 'ਚ ਕਣਕ ਤੇ ਬਾਅਦ ਹੀ ਚੱਲੂ ਹਨਾ ਕੰਮ ਕੁਛ ਵੀ ਹੈ।
ਹੂੰ।
ਇਹ ਬਰਾਸ ਪਿੰਡ ਚੱਲੇ ਵੀ?
ਨਰਾਇਣਗੜ੍ਹ, ਨਰਾਇਣਗੜ੍ਹ।
ਹਾਂ, ਅੱਛਾ ਨਰਾਇਣਗੜ੍ਹ, ਠੀਕ ਹੈ ਠੀਕ ਹੈ।
ਹਾਂ, ਰਾਈ ਮਾਜਰਾ ਪਿੰਡ ਹੈ ਨਾ।
ਲਓ ਜੀ ਇੱਕ ਵਾਰ ਮੁਬਾਰਕਾਂ ਸਾਰਿਆਂ ਨੂੰ, ਤੇ ਆਜੋ ਫਿਰ ਕਰੋ ਤਿਆਰੀ। ਤੁਸੀਂ ਖੜੋ ਕੋਲੇ, ਆਜੋ। ਅੱਛਾ
ਆ ਜਾਓ ਜੀ।
TRACTOR ਦੇਖਣ ਦਾ ਮਾੜਾ ਮਾੜਾ ਪਰਾਂ ਨੂੰ।
ਲਓ ਜੀ,
ਲਓ ਜੀ, ਆ ਵੀ ਫੜ ਲਓ ਅੰਕਲ ਨਾਲ, ਆ ਵੀ ਫੜ ਲਓ।
ਆ ਵੀ ਲੈ ਲਓ।
ਮੁਬਾਰਕਾਂ ਜੀ ਤੁਹਾਨੂੰ।
ਲਿਆ ਹੋ ਆਪਣਾ ਅੱਜ ਦਾ ਇੱਕ ਦੂਜੇ ਹੀ ਕੰਮ ਕਰ ਲੈਂਦੇ ਆ।
ਕਿਹੜਾ?
ਕੈਪ ਹੀ ਲੈ ਹੁਣ ਆ ਵੀ ਤੁਸੀਂ ਦੇ ਦੇ, ਆ ਜਾ ਬਣਾ ਦੇ ਹੁਣ।
ਲਓ ਜੀ ਅੱਜ ਤੁਸੀਂ ਪਵਾਓ ਅੰਕਲ, ਕੋਈ ਨਹੀਂ ਤੁਸੀਂ ਪਵਾ ਦਿਓ। ਲਓ ਜੀ ਮਹਿੰਦਰਾ ਨਾਲ ਜੋੜਤੇ ਬੰਦੇ ਅੱਜ ਆਪਾਂ ਨੇ।
ਲੈ ਜੀ, ਆ ਜਾਓ, ਆ ਜਾਓ, ਆ ਜਾਓ। ਆ ਬਾਈ ਨੂੰ ਪਾਓ।
ਹਾਂਜੀ,
ਲਓ ਤੁਸੀਂ
ਮਹਿੰਦਰਾ ਦੀਆਂ ਕੈਪ ਬੜੀਆਂ ਸੋਹਣੀਆਂ ਕੈਪ ਨੇ। ਅੱਛਾ ਉੱਪਰ ਮਹਿੰਦਰਾ ਦੀ ਬ੍ਰਾਂਡਿੰਗ ਆ ਗਈ ਹੈ ਨਾ ਅੰਕਲ ਇਹਨਾਂ ਦੇ। ਠੀਕ ਹੈ, ਆ ਨਾਲ ਦੇ ਦਿਓ, ਇੱਕ ਦੋ ਨਾਲ ਦੇ ਦਿਓ।
ਪਤਾ ਹੈ ਹੱਥ ਕੇ ਫੜ ਲਿਓ।
ਹਾਂਜੀ ਹਾਂ।